Hello students, ਮੈਂ ਖੁਸ਼ਬੂ ਤੁਹਾਡੇ ਆਪਣੇ YouTube channel Vishwas Studies ਤੇ ਤੁਹਾਡੇ ਸਾਰੇ ਬੱਚਿਆਂ ਦਾ ਬਹੁਤ ਸਵਾਗਤ ਕਰਦੀ ਹਾਂ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਬੇਟਾ ਆਪਾਂ ਜੋ BA semester 2nd ਦਾ ਇੰਗਲਿਸ਼ ਕੰਪਲਸਰੀ ਦੀ ਇੱਕ ਪੋਇਮ ਹੈਗੀ ਹੈ ਪੀਪਾਜ਼ Song, poet ਹੈਗਾ ਜੀ ਰੋਬਰਟ ਬਰਾਊਨਿੰਗ, ਉਸਦੀ ਥੀਮ ਜਾਂ ਆਪਾਂ ਕਹੀਏ ਉਹਦੇ ਮੇਨ ਆਈਡੀਆ ਨੂੰ ਡਿਸਕਸ ਕਰਾਂਗੇ, ਸੋ that ਤੁਹਾਡੇ ਫਾਈਨਲ ਐਗਜ਼ਾਮ ਦੀ ਤਿਆਰੀ ਹੈ ਜਿਹੜੀ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ। ਤਾਂ ਬੇਟਾ ਬਹੁਤ ਹੀ ਈਜ਼ੀ ਲੈਂਗੁਏਜ ਦੇ ਵਿੱਚ ਮੈਂ ਜੋ ਮੇਨ ਆਈਡੀਆ ਪੋਇਮ ਦਾ ਇਸ ਵੀਡੀਓ ਦੇ ਵਿੱਚ, ਇਸ PPT ਦੇ ਵਿੱਚ ਲਿਖਿਆ ਹੋਇਆ ਹੈ, ਤਾਂ ਕਿ ਤੁਹਾਨੂੰ ਸਾਰੇ ਬੱਚਿਆਂ ਨੂੰ ਆਸਾਨੀ ਦੇ ਨਾਲ ਜਿਹੜੀ ਪੋਇਮ ਹੈ ਉਹ ਸਮਝ ਵੀ ਆ ਸਕੇ ਅਤੇ ਯਾਦ ਵੀ ਹੋ ਸਕੇ, ਰਾਈਟ? ਤਾਂ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਜੋ ਆਉਣ ਵਾਲੀਆਂ ਹੋਰ ਵੀਡੀਓਜ਼ ਨੇ BA ਸੈਮ 1 ਦੇ ਨਾਲ ਰਿਲੇਟਡ, ਖਾਸ ਕਰਕੇ ਇੰਗਲਿਸ਼ ਸਬਜੈਕਟ ਦੀਆਂ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਨੂੰ ਸਮੇਂ 'ਤੇ ਮਿਲ ਸਕੇ। ਤਾਂ ਆਓ ਬੱਚਿਓ, ਅੱਜ ਦਾ ਸੈਸ਼ਨ ਸ਼ੁਰੂ ਕਰੀਏ। ਹਾਂਜੀ, ਅੱਜ ਦੀ ਜੋ ਪੋਇਮ ਹੈਗੀ ਆ ਉਹ ਕੀ ਹੈ ਜੀ? ਪੀਪਾਜ਼ Song। Poet ਕੌਣ ਹੈ? Robert Browning, right? ਤਾਂ ਆਪਾਂ ਹੁਣ ਕਿਉਂਕਿ ਤੁਸੀਂ BA ਦੇ ਸਟੂਡੈਂਟ ਹੋ ਤਾਂ ਤੁਹਾਨੂੰ ਥੋੜ੍ਹਾ ਜਿਹਾ ਪੋਇਟ ਬਾਰੇ ਵੀ ਪਤਾ ਹੋਣਾ ਚਾਹੀਦਾ ਹੈ। ਰੋਬਰਟ ਬਰਾਊਨਿੰਗ ਹੈ ਜੋ ਬੇਟਾ ਉਹ ਇੱਕ ਇੰਗਲਿਸ਼ ਪੋਇਟ ਹੈ, ਰਾਈਟ? ਅਤੇ ਜਿਵੇਂ ਕਿ ਤੁਸੀਂ ਪਿਕ ਵਿੱਚ ਵੀ ਦੇਖ ਸਕਦੇ ਹੋ, ਲਿਖਿਆ ਹੋਇਆ the master of dramatic monologue, right? Dramatic monologue ਕੀ ਹੈ? ਪੋਇਮ ਦੀ ਹੀ ਇੱਕ ਵਰਾਇਟੀ ਹੈ, ਬਟ ਇਹਦੇ ਵਿੱਚ ਕੁਝ ਚੇਂਜਿਸ ਹੁੰਦੇ ਨੇ। ਸਿਰਫ ਇੱਕ ਸਪੀਕਰ ਹੀ ਬੋਲਦਾ ਇਹਦੇ ਵਿੱਚ, ਬਾਕੀ ਸਾਰੇ ਸੁਣਦੇ ਨੇ, ਰਾਈਟ? ਤਾਂ ਅਗਰ ਆਪਾਂ ਇਹਦੇ ਜਨਮ ਦੀ ਗੱਲ ਕਰੀਏ ਰੋਬਰਟ ਬਰਾਊਨਿੰਗ ਦੇ, ਤਾਂ ਇਹਦਾ ਜੋ ਜਨਮ ਸੀ ਬੇਟਾ ਪੋਇਟ ਦਾ, ਉਹ 7 ਮਈ 1812 ਨੂੰ ਲੰਡਨ ਦੇ ਵਿੱਚ ਹੋਇਆ ਸੀ ਅਤੇ ਜੋ ਡੈਥ ਹੋਈ ਸੀ ਉਹ ਹੋਈ ਸੀ 12 ਦਸੰਬਰ 1889 ਦੇ ਵਿੱਚ ਵਿਨਾਈਸ, ਇਟਲੀ ਦੇ ਵਿੱਚ, ਰਾਈਟ? ਤਾਂ ਤੁਸੀਂ ਜਦੋਂ ਲੌਂਗ ਕੁਐਸਚਨ ਕਰਨਾ ਹੈਗਾ, ਪੋਇਮ ਦੇ ਵਿੱਚੋਂ ਆਏਗਾ, ਜੇਕਰ ਇਸ ਪੋਇਮ 'ਚੋਂ ਆਇਆ ਤਾਂ ਤੁਸੀਂ ਫਰਸਟ ਟੂ ਲਾਈਨਸ ਹੈ ਜਿਹੜੀਆਂ ਉਹ ਪੋਇਟ ਬਾਰੇ ਵੀ ਲਿਖਣੀਆਂ ਹੈਗੀਆਂ, ਰਾਈਟ? ਜਿਵੇਂ ਇੱਥੇ ਮੈਂ ਲਿਖਿਆ ਕਿ Robert Browning was an English poet and playwright whose dramatic monologues put him high among the Victorian poets. ਤਾਂ ਕਹਿੰਦੇ ਕਿ ਜਿਹੜਾ ਰੋਬਰਟ ਬਰਾਊਨਿੰਗ ਸੀ ਇੱਕ ਬਹੁਤ ਹੀ ਜ਼ਿਆਦਾ ਮਹਾਨ, ਬਹੁਤ ਹੀ ਜ਼ਿਆਦਾ ਪ੍ਰਸਿੱਧ ਇੱਕ ਇੰਗਲਿਸ਼ ਪੋਇਟ ਵੀ ਸੀ, ਪਲੇ ਰਾਈਟ, ਪਲੇ ਮੀਨਸ ਨਾਟਕਕਾਰ ਵੀ ਸੀ, ਨਾਟਕ ਵੀ ਲਿਖਦਾ ਸੀ, ਡਰਾਮੈਟਿਕ ਮੋਨੋਲੋਗਸ ਵੀ ਲਿਖਦਾ ਸੀ ਅਤੇ ਉਸ ਟਾਈਮ 'ਤੇ ਜੋ ਵਿਕਟੋਰੀਅਨ ਪੋਇਟ ਸੀ ਉਹਨਾਂ ਸਾਰਿਆਂ ਦੇ ਵਿੱਚੋਂ ਇੱਕ ਖਾਸ, ਆਪਾਂ ਕਹਿ ਸਕਦੇ ਹਾਂ ਸਾਰੇ ਪ੍ਰਸਿੱਧ, ਸਾਰੇ ਫੇਮਸ ਪੋਇਟਸ ਦੇ ਵਿੱਚੋਂ ਇੱਕ ਸੀ।
ਤਾਂ ਜੇਕਰ ਤੁਸੀਂ ਇਹ ਦੋ ਲਾਈਨਾਂ ਵੀ ਸਟਾਰਟਿੰਗ ਦੇ ਵਿੱਚ ਲਿਖਦੇ ਹੋ ਆਪਣੇ ਕੁਐਸਚਨ ਦੇ, ਤਾਂ ਤੁਸੀਂ ਵਧੀਆ ਮਾਰਕਸ ਆ ਤੁਹਾਨੂੰ ਮਿਲ ਸਕਦੇ ਨੇ, ਰਾਈਟ? ਹਾਂਜੀ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਥੀਮ ਦੀ। Pippa's Song is written by poet Robert Browning. ਤਾਂ ਆਪਾਂ ਨੂੰ ਪਤਾ ਹੀ ਹੈ ਕਿ ਜੋ ਪੋਇਮ ਹੈ ਪੀਪਾਸ Song, ਕਿਹਨੇ ਲਿਖੀ ਹੈ? ਰੋਬਰਟ ਬਰਾਊਨਿੰਗ ਨੇ। It is about an exploited orphan girl who was abused by her employer and by the society. ਤਾਂ ਕਹਿੰਦੇ ਵੀ ਇਹ ਜਿਹੜੀ ਪੋਇਮ ਹੈ, ਬੇਸਿਕਲੀ ਆਪਾਂ ਪੋਇਮ ਨਹੀਂ, ਆਪਾਂ ਇੱਕ Song ਕਵਾਂਗੇ, ਕਿਉਂਕਿ ਹੈ ਹੀ ਨਾਮ ਕੀ ਹੈ? ਪੀਪਾਸ Song। ਤਾਂ ਕਹਿੰਦੇ ਇਹ ਕਿਹਦੇ ਬਾਰੇ ਹੈ? ਇੱਕ ਐਕਸਪਲੋਇਟਡ ਔਰਫਨ ਗਰਲ ਦੇ ਬਾਰੇ ਹੈ। ਐਕਸਪਲੋਇਟਡ, ਐਕਸਪਲੋਇਟ ਹੁੰਦਾ ਬੇਟਾ ਸ਼ੋਸ਼ਣ ਕਰਨਾ ਕਿਸੇ ਨੂੰ, ਠੀਕ ਹੈ, ਕਿਸੇ ਦਾ ਸ਼ੋਸ਼ਣ ਕਰਨਾ। ਔਰਫਨ ਅਨਾਥ। ਤਾਂ ਕਹਿੰਦੇ ਇੱਕ ਅਨਾਥ ਲੜਕੀ ਦੇ ਬਾਰੇ 'ਚ ਹੈ ਜਿਹਨੂੰ ਉਹਦਾ EMPLOYER, ਜਿੱਥੇ ਉਹ ਕੰਮ ਕਰਦੀ ਹੈ ਉਹਦਾ EMPLOYER ਅਤੇ ਜਿਹੜਾ ਇਹ ਸਮਾਜ ਹੈ ਉਹਨੂੰ ਅਬਿਊਜ਼ਡ ਕਰਦਾ, ਉਹਦਾ ਸ਼ੋਸ਼ਣ ਕਰਦਾ। ਕਲੀਅਰ ਕਿ ਇਹ ਜੋ ਪੋਇਮ ਹੈ ਇੱਕ ਐਸੀ ਲੜਕੀ ਦੇ ਬਾਰੇ ਵਿੱਚ ਹੈ ਜਿਹਦਾ ਇਹ ਸਮਾਜ ਪਲੱਸ ਜਿੱਥੇ ਉਹ ਕੰਮ ਕਰਦੀ ਹੈ, ਜਿਹੜੇ EMPLOYER ਕੋਲ, ਸਾਰੇ ਮਿਲ ਕੇ ਉਹਦਾ ਕੀ ਕਰ ਰਹੇ ਨੇ? Exploitation. She had to work under long hours under terrible conditions. ਬਹੁਤ ਘੰਟੇ ਤੱਕ ਉਹਨੂੰ ਕੰਮ ਕਰਨਾ ਪੈਂਦਾ ਹੈ ਬਹੁਤ ਹੀ ਖਰਾਬ ਕੰਡੀਸ਼ਨਸ ਦੇ ਵਿੱਚ। ਟੈਰੀਬਲ ਮਤਲਬ ਬਹੁਤ ਹੀ ਭਿਆਨਕ। It is not clear what Browning is trying to say. ਹੁਣ ਜੇ ਆਪਾਂ ਇਹ ਪੋਇਮ ਰੀਡ ਕਰੀਏ ਤਾਂ ਆਪਾਂ ਇੱਕ ਦੋ ਮਿੰਟਾਂ ਲਈ ਕਨਫਿਊਜ਼ ਹੋ ਜਾਂਦੇ ਹਾਂ ਕਿ ਐਕਚੁਅਲ ਦੇ ਵਿੱਚ ਜਿਹੜਾ ਪੋਇਟ ਹੈ ਉਹ ਕਹਿਣਾ ਕੀ ਚਾਹੁੰਦਾ ਹੈ, right? Perhaps he is saying that despite all the injustice and evil in the world, ਕਹਿੰਦੇ ਸ਼ਾਇਦ, perhaps, ਇੱਥੇ ਇੱਕ ਵਰਡ ਯੂਜ਼ ਕੀਤਾ ਨਾ ਬੇਟਾ, perhaps means ਸ਼ਾਇਦ, ਹੀ saying, ਸ਼ਾਇਦ ਉਹ ਕਹਿਣਾ ਚਾਹੁੰਦਾ ਹੈ ਕਿ no doubt, despite ਦਾ ਮਤਲਬ ਹੁੰਦਾ ਬਾਵਜੂਦ, no doubt injustice ਹੈ ਇਸ ਦੁਨੀਆ ਦੇ ਵਿੱਚ, ਅਨਿਆਏ ਹੈ, ਬੁਰਾਈ ਹੈ ਇਸ ਦੁਨੀਆ ਦੇ ਵਿੱਚ, we should still believe that God is with us. ਆਪਾਂ ਨੂੰ ਫਿਰ ਵੀ ਇਹ ਯਕੀਨ ਰੱਖਣਾ ਚਾਹੀਦਾ ਹੈ ਕਿ ਉਹ ਪਰਮਾਤਮਾ, ਉਹ ਪਰਮ ਪਿਤਾ ਪਰਮਾਤਮਾ ਹਮੇਸ਼ਾ ਆਪਣੇ ਨਾਲ ਹੈ, ਉਹ ਅਕਾਲ ਪੁਰਖ ਹਮੇਸ਼ਾ ਆਪਣੇ ਨਾਲ ਹੈ ਅਤੇ ਉਹ ਆਪਾਂ ਨੂੰ ਸਟਰੈਂਥ ਦਿੰਦਾ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਫੇਸ ਕਰਨ ਦੇ ਲਈ। And therefore all is right with the world. ਤਾਂ ਇਸ ਕਰਕੇ ਹੌਲੀ ਹੌਲੀ with the passage of time ਹਰ ਚੀਜ਼ ਹੈ ਜਿਹੜੀ ਉਹ ਠੀਕ ਹੋ ਜਾਂਦੀ ਹੈ। I hope ਤੁਹਾਨੂੰ ਇਹ ਸਲਾਈਡ ਕਲੀਅਰ ਹੋ ਗਈ। ਨੈਕਸਟ ਦੇਖਦੇ ਹਾਂ।
Skylarks fly high, snails walk on thorns. ਤਾਂ ਪਹਿਲੀ ਸਲਾਈਡ ਦੇ ਵਿੱਚ ਉਹਨੇ ਇੱਕ ਲੜਕੀ ਦੀ, ਇੱਕ ਗਰਲ ਦੀ ਗੱਲ ਕੀਤੀ ਹੈ। ਹੁਣ ਉਹ ਨੇਚਰ ਦੇ ਵਿੱਚੋਂ ਐਗਜ਼ਾਮਪਲਸ ਕੱਢ ਕੇ ਆਪਾਂ ਨੂੰ ਦੇ ਰਿਹਾ। ਜਿਵੇਂ ਕਹਿੰਦੇ ਕਿ ਸਕਾਈ ਲਾਰਕ। ਸਕਾਈ ਲਾਰਕ ਕੀ ਹੈ ਬੇਟਾ? ਇੱਕ ਬਰਡ ਦਾ ਨਾਮ ਹੈ ਇਹ, ਠੀਕ ਹੈ, ਇੱਕ ਪੰਛੀ ਦਾ ਨਾਮ ਹੈ। ਤਾਂ ਕਹਿੰਦੇ ਜਿਵੇਂ ਪੰਛੀ ਇੰਨੀ ਉੱਚੀ ਉੱਚੀ ਉੱਡਦੇ ਨੇ ਗਰਮੀ ਦੇ ਵਿੱਚ, ਸਰਦੀ ਦੇ ਵਿੱਚ। Snails walk on thorns. Thorns ਕੀ ਹੁੰਦਾ ਬੇਟਾ? ਕੰਡੇ, ਠੀਕ ਹੈ। ਸਨੇਲਸ ਮੀਨਸ ਕੀੜੇ ਮਕੌੜੇ। ਕਹਿੰਦੇ ਇਹ ਵੀ ਵਿਚਾਰੇ ਕੰਡਿਆਂ ਤੇ ਤੱਤੀ ਤੱਤੀ ਠੰਡੇ ਦੇ ਵਿੱਚ ਤੁਰੇ ਫਿਰਦੇ ਨੇ। It shows that not only birds but insects also suffer like human beings, lead miserable lives. ਤਾਂ ਕਹਿੰਦੇ ਇਹ ਚੀਜ਼ਾਂ ਤੋਂ, ਸਕਾਈ ਲਾਰਕ ਦੀ ਐਗਜ਼ਾਮਪਲ ਤੋਂ, ਸਨੇਲ ਦੀ ਐਗਜ਼ਾਮਪਲ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਸਿਰਫ ਇਨਸਾਨ ਹੀ ਜ਼ਿੰਦਗੀ ਦੇ ਵਿੱਚ ਦੁੱਖ ਦਰਦ ਨਹੀਂ ਹੰਢਾਉਂਦਾ, ਸਿਰਫ ਇਨਸਾਨ ਹੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਭੋਗਦਾ, ਬਲਕਿ ਸਾਰੇ ਹੀ ਜੀਵ ਜੰਤੂ ਹੈ ਜਿਹੜੇ, ਚਾਹੇ ਉਹ ਪੰਛੀ ਨੇ, ਚਾਹੇ ਉਹ ਇਨਸੈਕਟਸ ਨੇ, ਸਾਰੇ ਹੀ ਦੁੱਖ ਭਰਿਆ ਜੀਵਨ ਹੈ ਜਿਹੜਾ ਉਹ ਹੰਢਾਉਂਦੇ ਨੇ। ਤਾਂ ਜਿਵੇਂ ਆਪਾਂ ਪੰਜਾਬੀ ਦੇ ਵਿੱਚ ਵੀ ਕਹਿੰਦੇ ਨਾ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਨਾਨਕ ਦੁਖੀਆ ਸਭ ਸੰਸਾਰ। ਉਹੀ ਗੱਲ ਇੱਥੇ ਲਾਗੂ ਹੁੰਦੀ ਹੈ ਕਿ ਹਰ ਇਨਸਾਨ, ਹਰ ਜਾਨਵਰ ਕਿਤੇ ਨਾ ਕਿਤੇ ਜੋ ਆਪਣੇ ਕਰਮ ਹੈ ਭੋਗ ਰਿਹਾ, ਦੁੱਖ ਸੁੱਖ ਹਰ ਬੰਦਾ ਹੰਢਾਉਂਦਾ। There is God in the heaven, sorry, there is exploitation. ਕਹਿੰਦੇ ਨੋ ਡਾਊਟ ਇਸ ਸੰਸਾਰ ਦੇ ਵਿੱਚ ਬਹੁਤ ਲੋਕਾਂ ਦਾ ਸ਼ੋਸ਼ਣ ਹੋ ਰਿਹਾ ਹੈ। ਕਰੂਲਟੀ, ਆਪਾਂ ਹਰ ਦਿਨ ਨਿਊਜ਼ ਸੁਣਦੇ ਹਾਂ, ਕਰੂਲਟੀ ਹੁੰਦਾ ਹੈ ਲੋਕਾਂ ਦੇ ਵਿੱਚ ਇਨਸਾਨੀਅਤ ਨਹੀਂ ਰਹੀ, ਲੋਕ ਮਾਰ ਰਹੇ ਨੇ ਇੱਕ ਦੂਜੇ ਤੋਂ, ਲੁੱਟ ਖੋਹ ਹੋ ਰਹੀ ਹੈ। ਸਪਰੈਸ਼ਨ, ਲੋਕਾਂ ਨੂੰ ਦਬਾਇਆ ਜਾ ਰਿਹਾ ਹੈ। ਇਨਜਸਟਿਸ, ਲੋਕਾਂ ਨੂੰ ਕੋਈ ਨਿਆਂ ਨਹੀਂ ਮਿਲਦਾ। But still life goes on. But ਫਿਰ ਵੀ ਤਾਂ ਆਪਣੀ ਜ਼ਿੰਦਗੀ ਚੱਲ ਰਹੀ ਹੈ, right? There is a God in the heaven. ਕਹਿੰਦੇ ਉਸ ਕੋਈ ਨਾ ਕੋਈ ਸ਼ਕਤੀ ਹੈਗੀ ਹੈ ਜੋ ਇਸ ਸੰਸਾਰ ਨੂੰ ਚਲਾ ਰਹੀ ਹੈ, ਕੋਈ ਨਾ ਕੋਈ ਪਰਮਾਤਮਾ, ਕੋਈ ਅਕਾਲ ਪੁਰਖ ਹੈਗਾ, who gives strength to all, ਜਿਹੜਾ ਕਿ ਸਾਰਿਆਂ ਨੂੰ ਸ਼ਕਤੀ ਦਿੰਦਾ ਹੈ। ਕਾਹਦੀ ਸ਼ਕਤੀ ਦਿੰਦਾ ਹੈ? To bear the burden of life, ਇਸ ਜ਼ਿੰਦਗੀ ਦੀ ਬਰਡਨ ਨੂੰ ਝੱਲਣ ਦੀ, ਜੋ ਵੀ ਦੁੱਖ ਦਰਦ ਹੈ ਉਹਨਾਂ ਨੂੰ ਹੰਢਾਉਣ ਦੀ, ਜੋ ਵੀ ਆਪਾਂ ਨੂੰ ਪ੍ਰੋਬਲਮਸ ਮਿਲਦੀਆਂ ਉਹਨਾਂ ਵਿੱਚੋਂ ਬਾਹਰ ਨਿਕਲਣ ਦੀ। Thus the theme of the poem is optimistic. ਇਸ ਤਰ੍ਹਾਂ ਜੋ ਇਸ ਪੋਇਮ ਦੀ ਥੀਮ ਹੈ ਉਹ ਕੀ ਹੈ ਬੇਟਾ? ਉਹ ਆਪਟੀਮਿਸਟਿਕ ਹੈ। ਆਪਟੀਮਿਸਟਿਕ ਕੀ ਹੁੰਦਾ ਹੈ? ਜਿਹੜਾ ਬੰਦਾ ਹਮੇਸ਼ਾ ਪੋਜ਼ਿਟਿਵ ਰਹਿੰਦਾ ਹੈ, ਲਾਈਫ ਦੀ ਹਮੇਸ਼ਾ ਪੋਜ਼ਿਟਿਵ ਸਾਈਡ ਦੇਖਦਾ ਹੈ, ਉਹਨੂੰ ਆਪਾਂ ਕਹਿੰਦੇ ਹਾਂ ਆਪਟੀਮਿਸਟਿਕ। ਇਹਦਾ ਆਪੋਜ਼ਿਟ ਹੁੰਦਾ ਬੇਟਾ ਪੈਸਿਮਿਸਟਿਕ, ਜਿਹੜਾ ਹਮੇਸ਼ਾ ਨੈਗੇਟਿਵ ਸੋਚਦਾ ਹੈ, ਹਰ ਇੱਕ ਗੱਲ ਦੇ ਵਿੱਚ ਕਮੀ ਕੱਢਦਾ ਹੈ। ਤਾਂ ਇਹ ਸੀਗੀ ਅੱਜ ਦੀ poem Pippa's Song by Robert Browning.
Main idea ਇਹੀ ਹੈ ਕਿ ਨੋ ਡਾਊਟ ਬਹੁਤ ਪ੍ਰੋਬਲਮਸ ਹੈ ਲਾਈਫ ਦੇ ਵਿੱਚ, ਬਟ ਫਿਰ ਵੀ ਲਾਈਫ ਚੱਲਦੀ ਹੈ, ਪਰਮਾਤਮਾ ਆਪਾਂ ਨੂੰ ਸਟਰੈਂਥ ਦਿੰਦਾ ਹੈ। ਉਹਨੇ ਐਗਜ਼ਾਮਪਲ ਦਿੱਤੀ ਉਸ ਗਰਲ ਦੀ, ਸਕਾਈਲਾਰਕ ਦੀ, ਸਨੇਲ ਦੀ, ਰਾਈਟ? ਤਾਂ I hope ਬਹੁਤ ਈਜ਼ੀ ਵਰਡਿੰਗ ਹੈ, ਸਾਰੇ ਬੱਚਿਆਂ ਨੂੰ ਆਰਾਮ ਨਾਲ ਇਹ ਪੋਇਮ ਯਾਦ ਹੋ ਜਾਏਗੀ। ਕੁਐਸਚਨ ਦੇ ਵਿੱਚ ਚਾਹੇ ਤੁਹਾਨੂੰ ਮੇਨ ਆਈਡੀਆ ਆ ਜਾਏ, ਚਾਹੇ ਤੁਹਾਨੂੰ ਸਮਰੀ ਆ ਜਾਏ, ਚਾਹੇ ਤੁਹਾਨੂੰ ਥੀਮ ਆ ਜਾਏ, ਤੁਸੀਂ ਇਹੀ ਕੁਐਸਚਨ ਲਿਖਣਾ ਹੈ, ਰਾਈਟ? ਤੇ ਜੇਕਰ ਤੁਹਾਨੂੰ ਸਮਝ ਆ ਗਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਕਿਉਂਕਿ ਇਸੇ ਤਰ੍ਹਾਂ ਹੀ ਤੁਹਾਡੀ ਬਾਕੀ ਪੋਇਮਸ ਵੀ ਇਸ ਚੈਨਲ ਤੇ ਪਲੱਸ ਤੁਹਾਡੀ ਗ੍ਰਾਮਰ ਵੀ ਕਵਰ ਕਰੀ ਜਾਏਗੀ ਆਉਣ ਵਾਲੇ ਦਿਨਾਂ ਤੱਕ, ਰਾਈਟ? ਤਾਂ ਬੇਟਾ, ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨਾਲ ਜੁੜਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Never give up. Good bye.